ਸਤਿ ਸ਼੍ਰੀ ਅਕਾਲ ਜੀ। ਇੱਕ ਆਪਣੇ ਪਿੱਛੇ ਮੁੱਦਾ ਜਿਹਾ ਬੜਾ ਭਖਿਆ ਸੀਗਾ, ਜਦੋਂ ਬਈਆਂ ਨੇ ਉਹ ਕਾਂਡ ਕਰਤਾ ਸੀਗਾ। ਚਲੋ, ਹਰ ਇੱਕ ਜਗ੍ਹਾ ਤੇ ਆਪਣੀ ਆਪਣੀ ਸੋਚ ਦੇ ਮੁਤਾਬਕ ਬੰਦਾ ਸਹੀ ਹੁੰਦਾ। ਜਿਹੜੇ ਲੋਕ ਉਦੋਂ ਕਹਿੰਦੇ ਸੀਗੇ ਵੀ ਬਈਆਂ ਨੂੰ ਪੰਜਾਬ ਦੇ ਵਿੱਚੋਂ ਕੱਢੋ, ਆਪਾਂ ਉਹਨਾਂ ਦੀ ਗੱਲ ਨਾਲ ਇੱਕ ਤਰ੍ਹਾਂ ਸਹਿਮਤ ਵੀ ਹੋ ਸਕਦੇ ਹਾਂ। ਪਰ ਸਿਸਟਮ ਇੱਕ ਭਾਂਤਾ ਦੇਖਿਆ ਜਾਵੇ ਤਾਂ ਇੱਥੇ ਸਾਡੇ ਦਾਣਾ ਮੰਡੀ ਆ, ਪਿੰਡ ਮੇਰਾ ਮਲਕਾਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਸਾਡੇ ਦਾਣਾ ਮੰਡੀ ਦੇ ਵਿੱਚ ਜਿੰਨੀ ਵੀ ਲੇਬਰ ਕੰਮ ਕਰਦੀ ਆ, ਮੈਂ ਹਜੇ ਤੱਕ ਕੋਈ ਪਿੰਡ ਦਾ ਬੰਦਾ ਇੱਥੇ ਲੇਬਰ ਕਰਦਾ ਨਹੀਂ ਦੇਖਿਆ। ਤੇ ਭਈਏ ਰਾਤ ਨੂੰ ਮਤਲਬ ਕਿ 2-2 ਵਜੇ ਤੱਕ ਜਿਹੜੇ ਕੰਮ ਕਰੀ ਜਾਂਦੇ ਰਹਿੰਦੇ ਆ। ਆਹ ਦੇਖੋ, ਚਾਰ ਚੁਫੇਰੇ ਤੁਸੀਂ ਕੋਈ ਵੀ ਬੰਦਾ ਦੇਖੋਗੇ ਇੱਥੇ ਸਾਰੇ ਭਈਏ ਆ। ਜਿਹੜਾ ਭਈਆਂ ਨੇ ਉਹ ਕੰਮ ਕੀਤਾ ਸੀ, ਚਲੋ ਉਹ ਬਿਲਕੁਲ ਗਲਤ ਕੀਤਾ ਸੀ, ਉਹ ਚੀਜ਼ ਨੂੰ ਆਪਾਂ ਵੀ ਬੜ੍ਹਾਵਾ ਨਹੀਂ ਦਿੰਦੇ, ਪਰ ਭਈਆਂ ਬਿਨਾਂ ਇੱਕ ਸੱਚਾਈ ਹੈਗੀ ਵੀ ਮੰਡੀਆਂ ਹੋ ਗਈਆਂ ਤੇ ਝੋਨਾ ਲਾਉਣ ਵਾਲਾ ਹੋ ਗਿਆ, ਇਹ ਭਈਆਂ ਬਿਨਾਂ ਕੰਮ ਨਹੀਂ ਹੋ ਸਕਦਾ। ਉੱਥੇ ਆਪਣੇ ਲੋਕ ਬਿਲਕੁਲ ਸਹੀ ਆ। ਪਰ ਇੰਡੀਆ ਇੱਕ ਦੇਸ਼ ਆ ਵੀ ਇਹਦੇ ਵਿੱਚ ਅਲੱਗ-ਅਲੱਗ ਸਟੇਟਾਂ ਨੇ, ਅਲੱਗ-ਅਲੱਗ ਭਾਸ਼ਾਵਾਂ ਨੇ, ਇੱਥੇ ਹਰ ਇੱਕ ਬੰਦਾ ਆ ਕੇ ਜਿਹੜਾ ਕੰਮ ਕਰ ਸਕਦਾ ਹੈਗਾ। ਹਾਂ, ਇਹ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਵੀ ਜਿਵੇਂ ਆਪਣੇ ਇੱਧਰ ਰਿਫਾਈਨਰੀ ਆ ਗਈ ਤੇ ਜਿਵੇਂ ਪੁਲਿਸ ਹੋ ਗਈ, ਪੁਲਿਸ ਦੇ ਵਿੱਚ ਸਿਲੈਕਟ ਹੋਣ ਲਈ ਆਪਾਂ ਨੂੰ ਵੈਰੀਫਿਕੇਸ਼ਨ ਚਾਹੀਦੀ ਹੁੰਦੀ ਹੈਗੀ। ਹਾਂ, ਇਹ ਜ਼ਰੂਰ ਹੋਣਾ ਚਾਹੀਦਾ ਵੀ ਜੇ ਕੋਈ ਬਿਹਾਰ ਤੋਂ ਜਾਂ ਯੂਪੀ ਤੋਂ ਭਈਆ ਆਉਂਦਾ, ਉਹਦੀ ਵੈਰੀਫਿਕੇਸ਼ਨ ਜਿਹੜੇ ਮਤਲਬ ਕਿ ਜਿਵੇਂ ਸੇਠ ਹੋ ਗਏ ਉਹਨਾਂ ਕੋਲੇ ਲੱਗਦਾ, ਜਾਂ ਕੋਈ ਜ਼ਿਮੀਂਦਾਰਾਂ ਕੋਲੇ ਜਿਵੇਂ ਭਈਏ ਆਉਂਦੇ ਆ, ਉਹਨਾਂ ਕੋਲ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਆ। ਇਹ ਚੀਜ਼ ਹੋਣੀ ਜ਼ਰੂਰੀ ਆ। ਪਰ ਹਾਂ, ਤੁਸੀਂ ਇਹ ਦੇਖੋ, ਜੇ ਭਈਏ ਨਾ ਆਉਣ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਮੰਡੀਆਂ ਦੇ ਵਿੱਚ ਇੰਨਾ ਕੰਮ ਪੰਜਾਬੀ ਕਰ ਸਕਦਾ ਹੈਗਾ। ਸਾਡੇ ਤਾਂ ਐਡੀ ਵੱਡੀ ਦਾਣਾ ਮੰਡੀ ਹੈਗੀ, ਦੇਖ ਲਓ ਤੁਸੀਂ, ਇਸ ਸਾਈਡ ਹੈਗੀ, ਉੱਧਰ ਵੀ ਆ ਗਈ ਤੇ ਹੋ ਉੱਥੋਂ ਤੱਕ ਆ ਗਈ, ਇੱਧਰ ਆ ਗਈ ਤੇ ਇੱਧਰੋਂ ਦੇਖੋ ਉਹ ਕਿੱਥੋਂ ਤੱਕ ਝਾੜ ਪਿਆ। ਮੈਂ ਨਹੀਂ ਇੱਥੇ ਹਜੇ ਤੱਕ ਕੋਈ ਪੰਜਾਬੀ ਬੰਦਾ ਕੰਮ ਕਰਦਾ ਦੇਖਿਆ। ਰਾਤ ਦੇ 2-2 ਵਜੇ ਤੱਕ ਇਹ ਕੰਮ ਕਰੀ ਜਾਂਦੇ ਰਹਿੰਦੇ ਹੈਗੇ। ਤੇ ਭਈਆਂ ਬਿਨਾਂ ਕੰਮ ਨਹੀਂ ਚੱਲ ਸਕਦਾ। ਹਾਂ, ਉੱਥੇ ਆਪਾਂ ਬਿਲਕੁਲ ਸਹੀ ਹਾਂ ਵੀ ਜਿੱਥੇ ਭਈਆਂ ਨੇ ਐਡਾ ਵੱਡਾ ਕਾਂਡ ਕੀਤਾ ਹੈਗਾ ਤੇ ਉਸ ਮੁਤਾਬਕ ਵੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ। ਜੇ ਸੇਠ ਕੋਲੇ ਕੋਈ ਵੈਰੀਫਿਕੇਸ਼ਨ ਕਰਕੇ ਵੀ ਬੰਦਾ ਰਹਿਣਾ ਚਾਹੀਦਾ ਹੈਗਾ, ਇਹ ਚੀਜ਼ਾਂ ਲਾਗੂ ਹੋਣੀ ਚਾਹੀਦੀਆਂ। ਪਰ ਇਹ ਨਹੀਂ ਹੋ ਸਕਦਾ ਵੀ ਹਾਂ ਕੋਈ ਸਟੇਟ ਦਾ ਬੰਦਾ ਆ ਕੇ ਦੂਜੀ ਸਟੇਟ ਦੇ ਵਿੱਚ ਕੰਮ ਨਹੀਂ ਕਰ ਸਕਦਾ ਹੈਗਾ। ਸ਼ਾਇਦ ਕਈਆਂ ਨੂੰ ਇਹ ਗੱਲ ਗਲਤ ਲੱਗੇ, ਪਰ ਇੱਕ ਵਾਰ ਸੋਚਿਓ ਜ਼ਰੂਰ। ਤੁਹਾਡੇ ਵੀ ਦਾਣਾ ਮੰਡੀਆਂ ਹੋਣਗੀਆਂ, ਤੁਸੀਂ ਕਮੈਂਟ ਕਰਕੇ ਦੱਸਿਓ ਤੇ ਝੋਨਾ ਲਵਾਇਆ ਹੋਊਗਾ, ਇਹਨਾਂ ਤੋਂ ਬਿਨਾਂ ਨਾ ਤਾਂ ਕੋਈ ਝੋਨਾ ਲਾਉਂਦਾ। ਪਿੰਡ ਦੀ ਲੇਬਰ ਝੋਨਾ ਜ਼ਰੂਰ ਲਾਉਂਦੀ ਆ, ਪਰ ਤੁਸੀਂ ਆਪ ਹੀ ਸਿਆਣੇ ਹੋ, ਤੁਸੀਂ ਦੇਖਿਓ ਵੀ ਜਿੰਨੀ ਪਿੰਡ ਦੀ ਲੇਬਰ ਝੋਨਾ ਲਾਉਂਦੀ ਹੈ, ਨਾਲੇ ਤਾਂ ਇਹਨਾਂ ਨਾਲ ਲੇਟ ਜਾਂਦੀ ਹੈ ਤੇ ਘੱਟ ਝੋਨਾ ਲਾਉਂਦੀ ਹੈ ਤੇ ਹੈਰਾਨਗੀ ਥੋੜ੍ਹੀ ਜ਼ਿਆਦਾ ਆਉਂਦੀ ਹੈ। ਇਹ ਚੀਜ਼ ਸ਼ਾਇਦ ਸਾਡੇ ਪਿੰਡ ਦਿਆਂ ਨੂੰ ਲਾ ਲਓ ਜਾਂ ਕਿਸੇ ਵੀ ਲੇਬਰ ਨੂੰ ਬੁਰੀ ਲੱਗੇ, ਪਰ ਇਹ ਇੱਕ ਸੱਚਾਈ ਹੈ। ਇਹ ਬੰਦੇ ਕੰਮ ਬਹੁਤ ਕਰਦੇ ਆ, ਪਰ ਹਾਂ, ਵੈਰੀਫਿਕੇਸ਼ਨ ਹੋਣੀ ਜ਼ਰੂਰੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਇੱਥੇ ਆਪਾਂ ਗਲਤ ਹਾਂ ਕਿ ਇੱਥੇ ਸਹੀ ਹਾਂ।